ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ। ਇੱਕ ਪਿੰਡ ਦੇ ਵਿੱਚ ਨਾ ਦੋ ਲਾਲੇ ਰਹਿੰਦੇ ਤੇ, ਦੋਨਾਂ ਦੀ ਬੜੀ ਦੋਸਤੀ ਸੀ। ਇੱਕ ਉਮਰ ਦਾ ਥੋੜ੍ਹਾ ਜਿਹਾ ਜ਼ਿਆਦੇ ਵੱਡਾ ਸੀ ਤੇ ਇੱਕ ਜਾਣੀ ਅੱਧਾ ਕੁ ਸੀ, ਅੱਧੀ ਕੁ ਉਮਰ ਦਾ ਸੀ। ਦੋਨਾਂ ਦੀ ਦੋਸਤੀ ਬਹੁਤ ਬਾਹਲੀ ਸੀ। ਜਿਹੜਾ ਵੱਡੀ ਉਮਰ ਦਾ ਤੀ ਲਾਲਾ, ਉਹਦੇ ਪਿਛਲੀ ਉਮਰ 'ਚ ਮੁੰਡਾ ਹੋਇਆ। ਮਗਰੋਂ ਜਿਉਂ ਆ ਕੇ ਮਸਾਂ ਮਾਣੀ, ਚਾਹੇ ਸਾਧਾਂ ਸੰਤਾਂ ਦੇ ਬਚਨਾਂ ਤੇ ਲਾ ਲੈ, ਚਾਹੇ ਸੇਵਾ ਕੀਤੀ ਲਾ ਲੈ, ਫੌਲੇ ਹੀ, ਜਾਣੀ ਪਹਿਲਾਂ ਕੋਈ ਬੱਚਾ ਨਾ ਹੋਇਆ। ਪਿੱਛੋਂ ਜਿਉਂ ਆ ਕੇ ਉਹਨੂੰ ਲਾਲੇ ਨੂੰ ਐਂ ਦਿਸਣ ਲੱਗਿਆ ਵੀ ਹੁਣ ਮੈਂ ਬਾਹਲਾ ਚਿਰ ਨਹੀਂ ਕੱਟਦਾ, ਮੁੰਡਾ ਮੇਰਾ ਅਜੇ ਨਿਆਣਾ ਹੈ, ਆਪ ਸੰਭਾਲਣ ਜੋਗਾ ਨਹੀਂ ਕੁਛ। ਘਰ ਵਾਲੀਆਂ ਤੋਂ ਵੀ ਨਹੀਂ ਇਹ ਕੰਮ ਬਾਹਲਾ ਚੱਲਦਾ ਵੀ ਮੇਰੀ ਮੰਨ ਦੇਵੀ ਦਾਸ ਨਾਲ ਵਧੀਆ ਆੜੀ ਹੈ, ਜੇ ਦੇਵੀ ਦਾਸ ਨੂੰ ਕਹਿ ਦਿਆਂ ਵੀ ਲੱਖ ਰੁਪਈਆ ਦੇ ਦਿਆਂ ਵੀ ਤੂੰ ਰੱਖੀਂ ਕੋਲੇ ਸਾਂਭ ਕੇ, ਲੋੜ ਪੈਣ ਤੇ ਮੇਰੇ ਘਰ ਵਾਲੀ ਨੂੰ ਤੇ ਮੇਰੇ ਮੁੰਡੇ ਨੂੰ ਦੇ ਦੀਂ, ਵੀ ਅਜੇ ਸੰਭਾਲਣ ਜੋਗੇ ਨਹੀਂ, ਬੁੜ੍ਹੀਆਂ ਤੋਂ ਵੀ ਨਹੀਂ ਮਾਇਆ ਸਾਂਭੀ ਜਾਂਦੀ ਹੁੰਦੀ। ਮੁੰਡਾ ਮੇਰਾ ਨਿਆਣਾ ਬਾਹਲਾ ਹੈ ਤੇ ਆੜੀ ਮੇਰੀ ਉਸੇ ਨਾਲ ਬਾਹਲੀ ਹੈ। ਵੀ ਸੋਚਾਂ ਸੋਚਦੇ ਸੋਚਦੇ ਨੇ ਉਹਨੂੰ ਜਦੋਂ ਕੀਤੀ ਗੱਲ ਉਹਦੇ ਨਾਲ, ਦੇਵੀ ਦਾਸ ਨਾਲ ਧਰਮਪਾਲ ਨੇ, ਭਾਈ ਧਰਮਪਾਲ ਨੂੰ ਕਹਿੰਦਾ, ਲੈ ਕੋਈ ਵੱਡੀ ਗੱਲ ਹੈ, ਦੇ ਦੇ, ਮੈਂ ਜਦੋਂ ਤੇਰੇ ਘਰ ਵਾਲੀ ਤੇਰਾ ਮੁੰਡਾ ਮੰਗੂ, ਮੈਂ ਪੈਸੇ ਦੇ ਦੂੰ ਉਹਨਾਂ ਨੂੰ। ਹੋਰ ਆਪਣਾ ਆੜੀ ਦਾ ਕੀ ਸੁੱਖ ਹੋਇਆ? ਭਾਈ ਘਰ ਵਾਲੀ ਨੂੰ ਵੀ ਦੱਸਤਾ ਵੀ ਮੈਂ ਲੱਖ ਰੁਪਈਏ ਨੂੰ ਦੇਤਾ, ਲੋੜ ਪੈਣ ਤੇ ਲੈ ਲਈਂ ਤੂੰ। ਵੀ ਅਜੇ ਸੋਤੋਂ ਕੀ ਹੈ, ਕਿਸੇ ਤਕਾਂ ਦਾ ਜ਼ਮਾਨਾ ਮਾੜਾ ਹੈ, ਕੋਈ ਚੋਰੀ ਕਰਕੇ ਹੀ ਲੈ ਗਿਆ, ਕੋਈ ਹੋਰ ਹੋ ਗਿਆ, ਵੀ ਇਹ ਤਾਂ ਵੀ ਐਂ ਤੇਥੋਂ ਸਾਂਭੇ ਨਹੀਂ ਜਾਣੇ, ਉਹਦੇ ਕੋਲੇ ਸਾਂਭੇ ਪਏ ਰਹਿਣਗੇ। ਉਹ ਕਹਿੰਦੀ ਕੋਈ ਗੱਲ ਨਹੀਂ। ਉਹਨੇ ਜਦੋਂ ਕਮਾਈ ਖੜ੍ਹ ਗਈ, ਟਾਈਮ ਸਾਲਾ ਮੰਦਾ ਆਉਣਾ ਹੀ ਸੀ, ਮੁੰਡਾ ਨਿਆਣਾ ਤੀ, ਆਪ ਹੁਣ ਬੁੜ੍ਹੀ ਇਕੱਲੀ ਕੀ ਕਰੇ, ਦੁਕਾਨਦਾਰੀ ਖੜ੍ਹ ਗਈ। ਉਵੇਂ ਜਿਵੇਂ ਭੁੱਖ ਧੋਖੇ ਦੀ ਮਾਰ ਦੇਖੀ, ਉਹਨੇ ਬਹੁਤ ਟਾਈਮ ਲਖਾਇਆ, ਮੁੰਡਾ ਹੌਲੀ ਹੌਲੀ ਪਾਲ ਕੇ ਮੰਗਣ ਲਿਆ ਜੀ, ਮੁੰਡਾ ਮੰਗਣੀ ਹੋ ਗਈ ਮੁੰਡੇ ਦੀ। ਉੱਥੇ ਥਾਈਂ ਲੈ ਗਈ ਹੌਲੀ ਹੌਲੀ ਖੁਆਣੀ ਚਾ ਭੁੱਖ ਤੇ ਕੱਟ ਕੇ। ਜਦੋਂ ਮੰਗਣੀ ਹੋ ਗਈ ਮੁੰਡੇ ਦੀ, ਵਿਆਹ ਧਰ ਲਿਆ, ਵਿਆਹ ਵੀ ਨੇੜੇ ਆ ਗਿਆ। ਕਹਿੰਦੀ ਹੁਣ ਆਪਾਂ ਪੁੱਤ ਦੇਵੀ ਲਾਲ ਨੂੰ ਪੁੱਛੀਏ, ਦੇਵੀਦਾਸ ਨੂੰ, ਧਰਮਪਾਲ ਦੀ ਪਤਨੀ ਕਹਿੰਦੀ ਵੀ ਆਪਾਂ ਨੂੰ ਪੈਸੇ ਦੇ ਦੇ ਵੀ ਵਿਆਹ ਨੂੰ ਹੁਣ ਫੜਾਏ ਤੇ ਜਿਹੜੇ, ਵੀ ਪੈਸੇ ਤਾਂ ਮੰਗੀਏ।
ਵੀ ਫੜਾਏ ਸੀ।
ਉਹ ਜਾ ਕੇ ਦੇਵੀ ਦਾਸ ਨੂੰ ਕਹਿੰਦੀ, ਜੀ ਹੁਣ ਮੁੰਡੇ ਦਾ ਵਿਆਹ ਹੈ ਆਪਣੇ ਦਾ। ਉਹ ਕਹਿੰਦਾ, ਬਹੁਤ ਚੰਗੀ ਗੱਲ ਹੈ। ਕਹਿੰਦੀ, ਜਿਹੜੇ ਪੈਸੇ ਮੇਰਾ ਘਰ ਵਾਲਾ ਤੈਨੂੰ ਫੜਾ ਕੇ ਗਿਆ ਤੀ ਲੱਖ ਰੁਪਈਆ, ਹੁਣ ਦੇ ਦੇ, ਆਪਾਂ ਨੂੰ ਮੁੰਡੇ ਦੇ ਵਿਆਹ ਦੀ ਲੋੜ ਹੈ, ਵੀ ਹੁਣ ਥਾਈਂ ਤਾਂ ਸਰ ਹੀ ਗਿਆ ਜੀ, ਮੈਂ ਚੱਲ ਕਿਵੇਂ ਸਰਿਆ ਕਿਵੇਂ ਨਾ ਸਰਿਆ। ਉਹ ਕਹਿੰਦਾ, ਕਿਹੜੇ ਰੁਪਈਆਂ ਦੀ ਗੱਲ ਕਰੀ ਜਾਂਦੀ ਆ ਤੂੰ?
ਮੁੱਕਰ ਗਿਆ।
ਹਾਂ, ਮੈਨੂੰ ਕੋਈ ਪੈਸਾ ਨਹੀਂ ਦਿੱਤਾ ਉਹਨੇ, ਆਹ ਤਾਂ ਤੇਰੀਆਂ ਗੱਲਾਂ ਜਮੇ ਝੂਠੀਆਂ ਨੇ। ਤੁਹਾਡਾ ਮੈਂ 10,000 ਜਾਂ 12,000 ਊਂ ਸਹਾਇਤਾ ਤਾਂ ਕਰ ਸਕਦਾ, ਇੰਨੀ ਕੁ ਮੇਰੀ ਆੜੀ ਸੀ ਉਹਦੇ ਨਾਲ। ਆਹ ਜਿਹੜੀ ਤੂੰ ਲੱਖ ਰੁਪਈਏ ਦਾ ਇਲਜ਼ਾਮ ਲਾਈ ਜਾਂਦੀ ਹੈ, ਊਂ ਹੀ ਲਾਈ ਜਾਂਦੀ ਹੈ ਮੇਰੇ ਤੇ। ਕੋਈ ਲੱਖ ਲੁੱਖ ਨਹੀਂ ਮੈਂ ਤੁਹਾਡਾ ਦੇਣਾ, ਇਹ ਤਾਂ ਜਮੇ ਗੱਲ ਝੂਠ ਹੈ। ਉਹਨੇ ਭਾਈ ਪੰਜ ਚਾਰ ਬੰਦਿਆਂ ਨੂੰ ਕੋਲੇ, ਲਿਹਾਜ਼ ਫਿਹਾਜ਼ ਵਾਲਿਆਂ ਕੋਲੇ ਗੱਲ ਕਰਿਆ, ਉਹਨਾਂ ਨੇ ਵੀ ਪੁੱਛਿਆ ਵੀ ਇਹਦੇ ਮੁੰਡੇ ਦਾ ਵਿਆਹ। ਉਹ ਕਹਿੰਦਾ, ਯਾਰ ਐਵੇਂ ਇਲਜ਼ਾਮ ਲਾਈ ਜਾਂਦੀ ਆ ਮੇਰੇ ਤੇ, ਕੋਈ ਸਬੂਤ ਤਾਂ ਦੱਸੇ, ਕਿਤੇ ਲਿਖਿਆ ਦੱਸ ਦੇ, ਕੋਈ ਗਵਾਹ ਦੱਸ ਦੇ, ਕੁਛ ਤਾਂ ਦੱਸੇ। ਹੁਣ ਇਹ ਤਾਂ ਐਵੇਂ ਝੂਠੀਆਂ ਗੱਲਾਂ ਦਾ ਕੀ ਫਾਇਦਾ ਹੁੰਦਾ? ਮੈਂ ਇਹਦਾ ਕੁਛ ਨਹੀਂ ਦੇਣਾ। ਮੈਂ ਇਹਨੂੰ ਕਹਿ ਤਾ ਵੀ ਜਿਹੀ ਜੀ ਸਾਡੀ ਆੜੀ ਸੀ, ਮੈਂ ਤੈਨੂੰ 10,000 ਦੀ, 12 ਦੀ ਤੈਨੂੰ ਮਦਦ ਕਰ ਸਕਦਾ, ਉਹ ਕਰ ਦੂੰ ਮੈਂ, ਚੱਲ ਮੈਨੂੰ ਨਾ ਦੇਵੇ, ਚੱਲ ਸਾਡੀ ਆੜੀ ਸੀ ਵੀ, ਹੋਰ ਮੈਂ ਕੁਛ ਨਹੀਂ ਦੇਣਾ ਦੂਣਾ ਇਹਨਾਂ ਦਾ। ਭਾਈ ਉਹ ਕਹਿੰਦੇ ਵੀ ਹੁਣ ਰਾਜੇ ਹੀ ਇਨਸਾਫ ਕਰਦੇ ਹੁੰਦੇ ਆ, ਰਾਜੇ ਦੇ ਵਗ ਜਾ, ਹੋਰ ਸਾਡਾ ਤਾਂ ਕੋਈ ਹੱਲ ਨਹੀਂ ਬਣਦਾ। ਕਹਿੰਦਾ ਉਹ ਤਾਂ ਜਮਾਂ ਸਾਫ਼ ਮੁੱਕਰ ਗਿਆ, ਕਹਿੰਦਾ ਕੋਈ ਰੁਪਈਆ ਨਹੀਂ ਦੇਣਾ। ਭਾਈ ਉਹ ਲੈ ਕੇ ਮੁੰਡੇ ਨੂੰ ਰਾਜੇ ਦੇ ਵਗ ਗਈ। ਰਾਜਾ ਕਹਿੰਦਾ, ਕੋਈ ਸਬੂਤ? ਉਹ ਕਹਿੰਦੀ, ਸਬੂਤ ਤਾਂ ਇਹੀ ਆ, ਮੈਂ ਸਹੁੰ ਖਾ ਸਕਦੀ ਹਾਂ ਮੁੰਡੇ ਇਕੱਲੇ ਦੀ, ਸਿਰ ਤੇ ਹੱਥ ਧਰ ਕੇ ਵੀ ਮੇਰਾ ਮੁੰਡਾ ਮਰ ਜੇ, ਜੇ ਮੈਂ ਝੂਠ ਬੋਲਦੀ ਹੋਵਾਂ। ਬਈ ਮੈਂ ਤਾਂ ਇਹੀ ਫਰਿਆਦ ਹੈ ਮੇਰੀ ਤਾਂ, ਹੋਰ ਸਬੂਤ ਕੋਈ ਨਹੀਂ, ਅਮਾਨਤ ਫੜਾਈ ਵੀ ਹੈ।
ਮੈਂ ਵਿਆਹ ਕਰਨਾ ਮੁੰਡੇ ਦਾ।
ਮੈਂ ਮੁੰਡੇ ਦਾ ਵਿਆਹ ਕਰਨਾ, ਮੈਨੂੰ ਲੋੜ ਹੈ। ਇਹ ਕਹਿੰਦਾ 10 ਲੈ ਜਾ, 12,000 ਲੈ ਜਾ, ਤੈਨੂੰ ਸਹਾਇਤਾ ਕਰ ਸਕਦਾ, ਲੈਣਾ ਸੀ ਲੱਖ ਰੁਪਈਆ, ਕੋਈ ਵਿਆਜ ਨਹੀਂ ਵੱਟੂ ਨਹੀਂ, ਊਈਂ ਸਿੱਧਾ ਹੀ ਦਿੱਤਾ ਵਾ ਵੀ ਲੋੜ ਪੈਣ ਤੇ ਦੇ ਦੀਂ ਇਹਨੂੰ। ਘਰ ਵਾਲਾ ਮੈਨੂੰ ਕਹਿ ਕੇ ਗਿਆ, ਇਹਨੂੰ ਵੀ ਕਹਿ ਕੇ ਗਿਆ ਲੋੜ ਪੈਣ ਤੇ ਦੇ ਦੀਂ, ਹੁਣ ਜਮਾਂ ਮੁੱਕਰੀ ਜਾਂਦਾ। ਉਹ ਕਹਿੰਦਾ ਵੀ ਸਬੂਤਾਂ ਬਿਨਾਂ ਤਾਂ, ਰਾਜਾ ਕਹਿੰਦਾ, ਮੈਂ ਫਿਰ ਕੁਛ ਕਰ ਨਹੀਂ ਸਕਦਾ, ਸਬੂਤ ਤਾਂ ਕੋਈ ਨਾ ਕੋਈ ਚਾਹੀਦਾ ਨਾ। ਉਹ ਕਹਿੰਦੀ, ਸਬੂਤ ਤਾਂ ਇਹੀ ਹੈ, ਮੈਂ ਮੁੰਡੇ ਦੇ ਸਿਰ ਤੇ ਹੱਥ ਧਰ ਕੇ ਕਹਿੰਦੀ ਹਾਂ ਮੇਰਾ ਮੁੰਡਾ ਮਰ ਜੇ। ਉਹ ਕਹਿੰਦਾ, ਕਿਉਂ ਵੀ ਮਨਜ਼ੂਰ ਹੈ? ਉਹ ਕਹਿੰਦਾ, ਮਨਜ਼ੂਰ ਹੈ। ਮੁੰਡੇ ਦੇ ਸਿਰ ਤੇ ਹੱਥ ਧਰਿਆ, ਨਾ ਇਹ ਮੁੰਡਾ ਮਰ ਗਿਆ, ਨਾਲੇ ਉਹ ਸੱਚੀ ਸੀ। ਰੋਣ ਲੱਗ ਗਈ ਵਿਚਾਰੀ। ਰੋਂਦੀ ਰੋਂਦੀ ਨੇ ਮੁੰਡੇ ਦੀ ਗਠੜੀ ਬੰਨ੍ਹੀ। ਰਾਹ 'ਚ ਨਦੀ ਆਉਂਦੀ ਹੁੰਦੀ, ਉਹ ਨਦੀ ਤੇ ਇਰਾਦਾ ਹੋਇਆ ਵੀ ਪਹਿਲਾਂ ਮੁੰਡੇ ਨੂੰ ਸਿੱਟ ਕੇ ਮਗਰੀਂ ਆਪ ਮਾਰਾਂ ਛਾਲ। ਉੱਥੋਂ ਦੀ ਇੱਕ ਸੋਟੀ ਲਈ ਬੁੜ੍ਹਾ ਜਿਹਾ ਤੁਰਿਆ ਜਾਵੇ, ਲੰਗ ਜਾ ਮਾਰਦਾ। ਕਹਿੰਦੀ, ਬਾਬਾ। ਉਹ ਕਹਿੰਦਾ, ਹਾਂ ਭਾਈ। ਕਹਿੰਦੀ, ਨਾਲੇ ਤਾਂ ਅਸੀਂ ਪੈਸੇ ਲੈਣੇ ਤੇ, ਮੇਰੇ ਮਾਲਕ ਨੇ ਦਿੱਤੇ ਤੇ ਜਮ੍ਹਾਂ ਅਮਾਨਤ, ਬਈ ਉਹ ਨਾਲੇ ਮੁੱਕਰ ਗਿਆ ਤੇ ਨਾਲੇ ਮੈਂ ਸੱਚੀ ਆਂ, ਨਾਲੇ ਮੇਰਾ ਮੁੰਡਾ ਮਰ ਗਿਆ। ਕੋਈ ਇਹੀ ਜਿਹੀ ਜਗ੍ਹਾ ਦੱਸ ਦੇ ਵੀ ਜਿੱਥੇ ਇਨਸਾਫ ਮਿਲਦਾ ਹੋਵੇ, ਹੈਗੀ ਕੋਈ ਜਗ੍ਹਾ ਇਹੀ ਜਿਹੀ? ਉਹ ਕਹਿੰਦਾ, ਮੈਂ ਸਤਯੁਗ ਹਾਂ, ਸਾਡੇ ਵੇਲੇ ਤਾਂ ਆਹ ਕੁਝ ਹੁੰਦਾ ਹੀ ਨਹੀਂ ਸੀ। ਜਿਹੜਾ ਕੋਈ ਧੋਖਾ ਕਰਦਾ ਸੀ, ਉਹਨੂੰ ਸਜ਼ਾ ਧੋਖੇ ਦੀ ਮਿਲਦੀ ਸੀ। ਇੱਕ ਨੂੰ ਤਾਂ ਕੀ, ਜੇ ਇੱਕ ਕਰ ਜਾਂਦਾ ਸੀ, ਉਹਦੇ ਬਾਲ ਬੱਚੇ ਨੂੰ ਵੀ ਭੁਗਤਣੀ ਪੈਂਦੀ ਸੀ।
ਸਾਡੇ ਸੋ ਮੇਰੇ ਰਾਜ 'ਚ ਤਾਂ ਆਹ ਤ੍ਰੇਤਾ ਆਉਂਦਾ ਮਗਰ, ਇਹਨੂੰ ਪੁੱਛ ਲਈਂ ਜੇ ਮਾੜਾ ਮੋਟਾ ਕਰੂ ਤੇਰਾ ਹੱਲ ਕੋਈ। ਉਹ ਲੰਘਿਆ, ਮਗਰੋਂ ਤ੍ਰੇਤਾ ਤੁਰਿਆ ਆਉਂਦਾ, ਡਾਂਗ ਮੋਢੇ ਤੇ ਧਰੀ, ਉਹਦੇ ਨਾਲ ਕੋਈ ਹੋਰ ਸੂਤ ਦੀ ਹਾਲਤ ਦਾ ਤੀ। ਉਹਨੂੰ ਕਹਿੰਦੀ, ਬਾਬਾ, ਨਾ ਤਾਂ ਅਸੀਂ ਰੁਪਈਏ ਲੈਣੇ ਤੇ ਮੈਂ ਸੱਚੀ ਆਂ, ਨਾਲੇ ਮੇਰਾ ਮੁੰਡਾ ਮਰ ਗਿਆ, ਵੀ ਕੋਈ ਨਿਸਾਫ ਵਾਲੀ ਜਗ੍ਹਾ ਹੈਗੀ ਕਿੱਥੇ ਜਿੱਥੇ ਸਹੀ ਇਨਸਾਫ ਹੁੰਦਾ ਹੋਵੇ ਕੋਈ, ਕੋਈ ਉਹੋ ਜਿਹੀ ਦੱਸ ਦੇ। ਉਹ ਕਹਿੰਦਾ, ਮੈਂ ਹੁਣ ਸਾਡਾ ਤਾਂ ਤ੍ਰੇਤਾ ਯੁੱਗ ਲੰਘ ਗਿਆ, ਸਾਡੇ ਵੇਲੇ ਤਾਂ ਆਹ ਕੁਝ ਹੋਇਆ ਹੀ ਨਹੀਂ, ਅਸੀਂ ਤਾਂ ਸਜ਼ਾ ਮਿਲਦੀ ਤੀ ਜਿਹੜਾ ਕੋਈ ਝੂਠ ਬੋਲਦਾ ਤੀ, ਸੱਚੇ ਨੂੰ ਸੱਚ ਨਿਬੜਦਾ ਤੀ ਸੱਚ ਨਾਲ ਸੱਚ, ਬਈ ਉਹ ਸਾਡੇ ਵੇਲੇ ਤਾਂ ਇਹੋ ਜਿਹਾ ਕੁਛ ਹੈ ਨਹੀਂ ਤੀ। ਆਹ ਦੁਆਪਰ ਆਉਂਦਾ ਮਗਰ, ਇਹਨੂੰ ਪੁੱਛ ਲਈਂ ਜੇ ਤੇਰਾ ਹੱਲ ਕਰ ਦੂ ਕੋਈ ਨਾ ਕੋਈ। ਮਗਰੋਂ ਥੋੜ੍ਹੇ ਚਿਰ ਬਾਅਦ, 5-7 ਮਿੰਟਾਂ ਬਾਅਦ ਭਾਈ ਦੁਆਪਰ ਤੁਰਿਆ ਆਵੇ, ਅੱਧੀ ਕੁ ਉਮਰ ਦੇ ਵਿੱਚ ਲੱਗੇ। ਕਹਿੰਦੀ, ਬਾਬਾ ਬਈ ਮੈਂ ਨਾਲੇ ਤਾਂ ਮੇਰੇ ਮਾਲਕ ਨੇ ਰੁਪਈਏ ਲੈਣੇ ਤੇ ਸਾਨੂੰ ਕਹਿ ਕੇ ਦਿੱਤੇ ਆ ਬਈ ਲੋੜ ਪੈਣ ਤੇ ਦੇ ਦੂ ਤੁਹਾਨੂੰ, ਮੁੰਡੇ ਦਾ ਵਿਆਹ ਧਰਿਆ ਵਾ, ਮੈਂ ਸੱਚੀ ਆ, ਮੈਂ ਮੁੰਡੇ ਦੀ ਸਹੁੰ ਖਾ ਵੀ ਨਹੀਂ ਮੇਰਾ, ਮੈਂ ਸੱਚੀ ਆ, ਨਾਲੇ ਮੁੰਡਾ ਮਰ ਗਿਆ, ਕੋਈ ਇਨਸਾਫ ਵਾਲੀ ਜਗ੍ਹਾ ਹੈਗੀ ਕਿਤੇ ਇੱਥੇ ਸਹੀ ਇਨਸਾਫ ਮਿਲ ਸਕਦਾ? ਉਹ ਕਹਿੰਦਾ ਬਈ ਸਾਡੇ ਵੇਲੇ ਤਾਂ ਨਹੀਂ ਤੀ ਆਹ ਕੁਛ ਹੈਗਾ, ਬਈ ਐਂ ਮੁੱਕਰ ਕੇ ਉਹਨੂੰ ਨਾ ਡੰਡ ਮਿਲੇ, ਨਹੀਂ ਤੂੰ ਸੱਚੀ ਕਹਿੰਦੀ ਆ ਵੀ ਮੈਂ ਸੱਚੀ ਆ, ਨਾਲੇ ਮੁੰਡਾ ਮਰ ਗਿਆ। ਆਹ ਕਲਯੁੱਗ ਆਉਂਦਾ, ਇਹਨੂੰ ਪੁੱਛ ਲੈ ਜੇ ਹੱਲ ਕਰ ਦੂ ਤੇਰਾ ਕੁਛ। ਇਹ 'ਚ ਚੱਲਦਾ ਹੁਣ ਕਲਯੁੱਗ ਦਾ ਰਾਜ ਹੈ। ਇਹ ਪੰਜ ਕਰੇ, 50 ਕਰੇ, ਹੁਣ ਤਾਂ ਇਹੀ ਨਿਬੇੜੂ।
ਇਹਦੀ ਚੱਲਦੀ ਹੈ।
ਹਾਂ, ਮੋਢੇ ਤੇ ਡਾਂਗ ਧਰੀ ਵੀ ਮੁੱਛਾਂ ਨੂੰ ਵਟਾ ਦਿੰਦਾ ਆਵੇ, ਹਾਥੀ ਵਾਂਗੂ ਝੂਲਦਾ। ਕਹਿੰਦੀ, ਬਾਬਾ, ਨਾਲੇ ਤਾਂ ਮੈਂ ਸੱਚੀ ਸੀ, ਮੁੰਡੇ ਦੀ ਸਹੁੰ ਖਾ ਲਈ, ਲੱਖ ਰੁਪਈਆ ਲੈਣਾ ਸੀ, ਉਹ ਲੱਖ ਰੁਪਈਆ ਮੁੱਕਰ ਗਿਆ ਰਾਜੇ ਦੇ ਜਾ ਕੇ, ਨਾਲੇ ਰੁਪਈਏ ਮੁੱਕਰ ਗਿਆ ਤੇ ਮੈਂ ਮੁੰਡੇ ਦੀ ਸਹੁੰ ਖਾ ਲਈ, ਮੇਰਾ ਨਾਲੇ ਮੈਂ ਸੱਚੀ ਆਂ, ਨਾਲੇ ਮੁੰਡਾ ਮਰ ਗਿਆ। ਉਹ ਕਹਿੰਦਾ, ਤੂੰ ਸੱਚ ਬੋਲੀ ਐ, ਤੇਰਾ ਮੁੰਡਾ ਮਰਨਾ ਹੀ ਸੀ, ਤੂੰ ਬੋਲਦੀ ਝੂਠ। ਤੈਂ ਲੱਖ ਰੁਪਈਆ ਲੈਣਾ ਸੀ, ਲੱਖ ਹੀ ਕਿਹਾ, ਤੂੰ ਕਹਿੰਦੀ ਮੈਂ 4 ਲੱਖ ਲੈਣਾ, ਤੂੰ ਝੂਠ ਬੋਲਦੀ, ਫੇਰ ਤੇਰਾ ਮੁੰਡਾ ਕਿਉਂ ਮਰਦਾ? ਮੈਂ ਤੇਰੇ ਨਾਲ ਖੜਦਾ ਸੀ, ਸੱਚੇ ਨਾਲ ਨਹੀਂ ਖੜਦੇ। ਸੱਚਾ ਤਾਂ ਇਕੱਲਾ ਹੀ ਖੜਾ ਰਹਿ ਜਾਂਦਾ, ਅਸੀਂ ਤਾਂ ਝੂਠੇ ਦੀ ਮਦਦ ਕਰਦੇ ਹਾਂ। ਉਹ ਕਹਿੰਦੀ ਵੀ ਹੁਣ, ਕਹਿੰਦਾ ਹੁਣ ਕਹਿ ਦੇ ਜਾ ਕੇ ਵੀ 4 ਲੱਖ ਲੈਣਾ ਸੀ, ਮੈਂ ਤਾਂ ਡਰਦੀ ਨੇ ਘੱਟ ਮੰਗਿਆ, ਮੈਂ ਆਪਦੇ ਸਿਰ ਤੇ ਹੱਥ ਧਰਦੀ ਹਾਂ, ਮੁੰਡਾ ਤਾਂ ਮਰ ਗਿਆ, ਮੈਂ ਵੀ ਮਰ ਜਾਂ ਜੇ ਮੈਂ ਝੂਠ ਬੋਲਦੀ ਹੋਵਾਂ। ਨਹੀਂ ਮੁੰਡਾ ਤੇਰਾ ਜਿਉਂਦਾ ਹੋ ਜੂ, ਨਾਲੇ 4 ਲੱਖ ਦਵਾਊਂ। ਕਹਿੰਦੀ, ਹੈਂ? ਕਹਿੰਦਾ, ਹਾਂ, ਚੱਲ ਵਗ ਜਾ ਲੈ ਕੇ ਗਾਹੜੀ। ਜਿਵੇਂ ਗਾਹੜੀ ਚੱਕੀ, ਚੱਕ ਕੇ ਰਾਜੇ ਦੇ ਫੇਰ ਕਹਿੰਦੀ, ਆ ਮੁਸ਼ਕ ਮਾਰਦਾ, ਇਹਨੂੰ ਬਾਹਾ ਵੱਢ ਦਿੰਦੀ ਕਿਤੇ, ਚੱਕੀ ਤੁਰੀ ਫਿਰਦੀ ਐ, ਨਾ ਇਹ ਤਾਂ ਮੁੰਡਾ ਮਰਵਾ ਲਿਆ, ਝੂਠ ਬੋਲਦੀ ਐ। ਉਹ ਕਹਿੰਦੀ, ਝੂਠ ਤਾਂ ਮੈਂ ਤਾਂ ਬੋਲੀ ਵੀ ਇਹਨੇ ਇੰਨੇ ਦੇਣੇ ਨਹੀਂ, ਰੁਪਈਆ ਤਾਂ ਮੈਂ 4 ਲੱਖ ਲੈਣਾ ਤੀ ਇਹ ਤੋਂ, ਵੀ ਇੰਨੇ ਦੇਣੇ ਨਹੀਂ, ਲੱਖ ਦੇ ਦੇ ਵੀ ਸਾਡਾ ਵਿਆਹ ਹੋ ਜੂ। ਮੈਂ ਆਪਦੇ ਸਿਰ ਤੇ ਹੱਥ ਧਰ ਕੇ ਕਹਿਨੀ ਆ, ਮੁੰਡਾ ਤਾਂ ਮਰ ਗਿਆ, ਮੈਂ ਵੀ ਮਰ ਜਾਂ ਜੇ ਝੂਠ ਬੋਲਦੀ ਹੋਵਾਂ, ਮੈਂ 4 ਲੱਖ ਲੈਣਾ ਹੈ। ਨਹੀਂ ਮੁੰਡੇ ਦੇ ਸਿਰ ਤੇ ਹੱਥ ਧਰਦੀ ਆਂ, ਨਾਲੇ ਆਪਦੇ ਧਰਦੇ ਆ, ਮੁੰਡਾ ਤਾਂ ਮਰ ਗਿਆ, ਨਾਲੇ ਮੈਂ ਮਰ ਜਾਂ। ਜਦੋਂ ਇੱਕ ਹੱਥ ਮੁੰਡੇ ਤੇ ਧਰਤਾ, ਇੱਕ ਆਪਦੇ ਤੇ, ਮੁੰਡਾ ਵੀ ਉੱਠ ਖੜਿਆ, ਆਪ ਤਾਂ ਮਰਨਾ ਕੀ ਤੀ। ਰਾਜਾ ਕਹਿੰਦਾ, ਲਾ ਲਓ ਹੱਥਕੜੀਆਂ ਲਾਲੇ ਦੇ। ਗੱਲ ਪੱਕੀ। ਕਹਿੰਦਾ ਚਾਰ ਦਿਲਾਂ ਨੇ, ਮੁੰਡਾ ਉੱਠ ਖੜਿਆ, ਨਹੀਂ ਸੱਚੀ ਹੈ, 4 ਲੱਖ ਲਿਆ ਵੀ ਚਾਰ ਦੇ, ਨਹੀਂ ਅੰਦਰ ਕਰੋ ਫੜ ਕੇ। ਇਹ ਭਾਈ ਜਿਹੜਾ ਕਲਯੁਗ ਦਾ ਅਸਰ ਹੈ, ਇਹ ਇੱਕ ਝੂਠੇ ਦੇ ਨਾਲ ਖੜਦਾ ਹੈ। ਸੱਚੇ ਸੁੱਚੇ ਜੇ ਨਹੀਂ, ਥੋੜ੍ਹਾ ਜਿਹਾ ਦੇਖ ਕੇ ਜਾਂ ਜੇ ਲਿਖਤਾਂ ਕਰ ਲਿਆ ਕਰੋ, ਮਾੜਾ ਮੋਟਾ ਕੋਈ ਰਾਹਦਾਰੀ ਚਾਹੀਦੀ ਹੈ। ਇਮਾਨਦਾਰੀ ਤਾਂ ਖਤਮ ਹੋ ਗਈ ਹੁਣ ਜਮਾਂ, ਨਾ ਕੋਈ ਇਮਾਨਦਾਰੀ ਨੂੰ ਮੰਨਦਾ ਹੈ। ਹੁਣ ਤਾਂ ਲਿਖਿਆ ਵੀ ਪ੍ਰਨੋਟਾਂ ਤੇ ਵੀ ਕਹਿੰਦੇ ਨੇ ਵੀ ਜਾਅਲੀ ਨੇ ਲਿਖਤਾਂ ਵੀ, ਤਾਂਹੀਓ ਨਾਲ ਫੋਟੋਆਂ ਲਹਾ ਕੇ ਤੇ ਅਗਲੇ ਗਵਾਹਾਂ ਦੀ ਵੀ ਫੋਟੋ ਭੈਣ ਦਾ ਨਾ ਕਿਸੇ ਨੇ ਅੱਗੇ ਵਹੀਆਂ ਤੇ ਚੱਲੀ ਜਾਂਦਾ ਹੁੰਦਾ ਸਭ ਕੁਝ, ਵਹੀ ਨਾਮਿਆਂ ਤੇ ਚੱਲ ਕੇ ਹੀ ਸਾਰਾ, ਨਾ ਕੋਈ ਰੌਲੇ ਹੀ ਹੋਏ ਪਿਆ ਸੀ ਕਿਤੇ। ਇਹ ਭਾਈ ਇਹੋ ਜਿਹਾ ਕੁਝ ਚੱਲਦਾ ਹੈ। ਨਾਲੇ ਉਹ ਫੇਰ ਜਾ ਕੇ ਫੇਰ ਨਾਲੇ ਮੁੰਡਾ ਉੱਠ ਕੇ ਖੜ੍ਹਾ ਹੋ ਗਿਆ ਤੇ ਨਾਲੇ ਕਹਿੰਦਾ 4 ਲੱਖ ਦੇ। ਫਿਰ ਹੁਣ 4 ਲੱਖ ਦਵਾਇਆ ਕਲਯੁਗ ਨੇ, ਸਣੇ ਵਿਆਜ ਲੈ ਲਿਆ ਤੇ ਕਹਿੰਦਾ ਤੂੰ ਸੱਚ ਬੋਲੀ, ਤੇਰੇ ਨਾਲ ਖੜ੍ਹਾ ਮੈਂ ਕਿੱਥੋਂ? ਜੇ ਤੇਰਾ ਮੁੰਡਾ ਮਰਨਾ ਹੀ ਸੀ, ਤੂੰ ਝੂਠ ਬੋਲਦੀ। ਕਹਿੰਦਾ 4 ਲੱਖ ਕਹਿਣਾ ਸੀ। ਉਹ ਕਹਿੰਦੀ ਹੁਣ ਕਹਿ ਦਿਆਂ, ਕਹਿੰਦਾ ਹੁਣ ਕਹਿ ਦੇ ਵੀ ਜਾ ਕੇ। ਫੇਰ ਜਾ ਕੇ ਭਾਈ ਰਾਜੇ ਦੀ ਕਚਹਿਰੀ ਦੇ ਵਿੱਚ 4 ਲੱਖ ਦਵਾਇਆ ਕਲਯੁਗ ਨੇ। ਭਾਈ ਝੂਠੇ ਦਾ ਥੋੜ੍ਹਾ ਜਿਹਾ ਪਾਲੜਾ ਭਾਰਾ ਰਹਿੰਦਾ ਹੈ, ਸੱਚਾ ਤਾਂ ਮਾਂ ਦਿਓ ਪੁੱਤੋ ਇਕੱਲਾ ਹੀ ਖੜ੍ਹਾ ਰਹਿ ਜਾਂਦਾ ਹੈ, ਕੋਈ ਨਹੀਂ ਲਵੇ ਲੱਗਦਾ। ਆਖਣਗੇ ਲੈ ਇਹ ਤਾਂ ਯਾਰ ਝੂਠਾ ਹੋਊ। ਤੇ ਇਹ ਸਟੋਰੀ ਦੋਸਤੋ ਇੱਥੇ ਹੀ ਖਤਮ ਕਰਾਂਗੇ ਤੇ ਮਿਲਾਂਗੇ ਹੁਣ ਏਦੂੰ ਅਗਲੀ ਸਟੋਰੀ ਨਾਲ।